Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਮਰਾਲਾ ਵਿੱਚ ਪਿਛਲੇ ਵੀਹ ਦਿਨਾਂ ਤੋਂ AC ਦੇ ਕੰਪਰੈਸ਼ਰਾਂ ਨੂੰ ਚੋਰੀ ਕਰਨ ਦੀਆਂ ਵਾਰਦਾਤਾਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਹਨ। ਆਮ ਤੌਰ ਤੇ ਹਰ ਇੱਕ AC ਦੇ ਕੰਪਰੈਸ਼ਰ ਜ਼ਿਆਦਾਤਰ ਘਰ ਅਤੇ ਦੁਕਾਨਾਂ ਦੀਆਂ ਛੱਤਾਂ ਉੱਪਰ ਜਾਂ ਦੀਵਾਰਾਂ ਤੇ ਲੱਗੇ ਹੁੰਦੇ ਹਨ, ਜਿਸ ਕਰਕੇ ਇਹਨਾਂ ਨੂੰ ਚੋਰੀ ਕਰਨ ਲਈ ਚੋਰਾਂ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਮੌਸਮ ਠੰਡਾ ਹੋਣ ਦੇ ਕਾਰਨ AC ਦੀ ਵਰਤੋਂ ਨਹੀਂ ਕੀਤੀ ਜਾਂਦੀ, ਜਿਸ ਕਰਕੇ ਚੋਰਾਂ ਨੂੰ AC ਦੇ ਕੰਪਰੈਸ਼ਰਾਂ ਨੂੰ ਚੋਰੀ ਕਰਨ ਵਿੱਚ ਆਸਾਨੀ ਹੋ ਜਾਂਦੀ ਹੈ। ਸਮਰਾਲਾ ਤੋਂ ਬਿਊਰੋ ਰਿਪੋਰਟ।
ਨੂੰ ਪਹਿਲੇ ਵੀ ਚੋਰੀ ਹੋਈ, ਸਾਨੂੰ ਅੱਜ ਹੀ ਪਤਾ ਲੱਗਿਆ ਜੀ। ਤੇ ਦੋ ਤਰੀਕ ਦੇ ਰਮੇਸ਼ ਮੈਡੀਕਲ ਦੇ ਚੋਰੀ ਹੋਈ ਹੈ, ਉਹਨਾਂ ਦਾ ਉਤਾਰ ਕੇ ਲੈ ਗਏ। ਅੱਜ ਇਹਨਾਂ ਦਾ ਚੋਰੀ ਹੋ ਗਿਆ। ਤੇ ਰਾਤ ਅੱਠ ਵਜੇ ਅਸੀਂ ਸਾਢੇ ਅੱਠ ਵਜੇ ਦੁਕਾਨ ਬੰਦ ਕਰਕੇ ਜਾਂਦੇ ਆ, ਉਹ ਲਾਈਟਾਂ ਵੀ ਜਗ ਰਹੀਆਂ ਨੇ, ਸਟਰੀਟ ਲਾਈਟਾਂ। ਪਹਿਲੇ ਤੇ ਅਸੀਂ ਬੰਦ ਸੀ, ਹੁਣ ਉਹ ਵੀ ਚੱਲ ਰਹੀਆਂ ਨੇ। ਤੇ ਪਤਾ ਨਹੀਂ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋਏ ਹੋਏ ਆ। ਇਸ ਪ੍ਰਸ਼ਾਸਨ ਨੂੰ ਮੰਗ ਇਹੀ ਹੈ ਵੀ ਗਸ਼ਤ ਵਧਾਈ ਜਾਵੇ ਥੋੜੀ ਜਿਹੀ ਰਾਤ ਨੂੰ, ਤੇ ਇਹਨਾਂ ਇਹਨਾਂ ਨੂੰ ਨਕੇਲ ਪਾਈ ਜਾਵੇ।
ਬਾਰਾਂ ਤੇਰਾਂ ਦਿਨ ਪਹਿਲਾਂ ਦੀ ਗੱਲ ਆ, ਤੇ ਸਾਡੇ ਜਿਹੜੇ ਉੱਪਰ ਕੰਪਰੈਸ਼ਰ, ਜਿਹਨੂੰ ਆਪਾਂ ਕਹਿੰਦੇ ਆ ਵੀ ਯੂਨਿਟ ਦੋ ਸੀਗੇ, ਉਹ ਦੋਨੋਂ ਦੇ ਦੋਨੋਂ ਚੋਰੀ ਚੋਰਾਂ ਨੇ ਕਰ ਲਏ। ਤੇ ਪਰ ਇੰਨੇ ਸ਼ਾਤਰ ਦਿਮਾਗ ਦੇ ਚੋਰ ਨੇ ਵੀ ਹਲੇ ਤੱਕ ਸਾਨੂੰ ਵੀ ਨਹੀਂ ਪਤਾ ਲੱਗਿਆ ਵੀ ਬੰਦੇ ਕਿੱਧਰ ਦੀ ਚੜੇ ਨੇ, ਕਿਉਂਕਿ ਉੱਪਰ ਚੜ੍ਹਨ ਨੂੰ ਕੋਈ ਰਾਸਤਾ ਵੀ ਨਹੀਂ ਹੈਗਾ। ਤੇ ਵੀ ਬੰਦਾ ਚੜ੍ਹ ਕੇ ਅਹ, ਵੀ ਉਹ ਬੰ- ਜਿਹੜੇ ਹੈਗੇ ਨੇ ਵੀ ਬੰਦਾ ਸਮਾਨ ਉਹਨਾਂ ਨੇ ਕਿੱਦਾਂ ਉਤਾਰਿਆ। ਕਮਾ- ਕਮਾਲ ਦੀ ਗੱਲ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ?
ਉੱਚਾ ਕੰਧ ਉੱਪਰ ਲਾਇਆ ਸੀ, ਉਹ ਵੀ ਉਹਨਾਂ ਨੇ ਉਤਾਰ ਲਿਆ, ਤੇ ਜਿਹੜਾ ਨੀਚੇ ਰੱਖਿਆ ਸੀਗਾ ਉਹ ਵੀ ਉਤਾਰ ਲਿਆ।
ਤੁਸੀਂ ਕਹਿ ਰਹੇ ਹੋ ਦੋ ਕੰਪਰੈਸ਼ਰ ਚੋਂ?
ਦੋ ਕੰਪਰੈਸ਼ਰ ਚੋਰੀ ਹੋਏ ਨੇ ਸਾਡੇ।
ਅੱਜ
ਸਾਡੀ ਮੰਗ ਤਾਂ ਇਹੀ ਹੈਗੀ ਹੈ ਵੀ ਦੇਖੋ, ਜਿਹੜੀ ਸਾਡੀ ਯੂਨਿਟ ਦੋ ਉਤਾਰੀ ਨੇ, ਪੁਲਿਸ ਅੱਗੇ ਇਹੀ ਗੁਜ਼ਾਰਿਸ਼ ਆ ਵੀ ਇਹਨਾਂ ਨੂੰ ਬੰਦਿਆਂ ਨੂੰ ਜ਼ਿਆਦਾ ਅਰੈਸਟ ਕੀਤਾ ਜਾਵੇ, ਕਿਉਂਕਿ ਸਾਡੇ ਹੀ ਨਹੀਂ, ਇਹ ਪੂਰੇ ਸਮਰਾਲੇ ਵਿੱਚ ਹੋਰ ਵੀ ਕਈ ਥਾਂ ਜਗ੍ਹਾ ਤੇ ਵਾਰਦਾਤਾਂ ਹੋਈਆਂ ਨੇ।
ਮਾਮਲਾ ਹੋਇਆ ਇਹ ਹੈ ਜੀ, ਅਸੀਂ ਰਾਤ ਨੂੰ ਦੁਕਾਨ ਬੰਦ ਕਰਕੇ ਗਏ ਆ, ਸਵੇਰੇ ਆ ਕੇ ਖੋਲੀ ਤੇ ਸਾਡਾ ਏਸੀ ਚੋਰੀ ਹੋ ਗਿਆ ਜੀ, ਲਾਹ ਕੇ ਲੈ ਗਏ।
ਹੂੰ। ਕਿੰਨੇ ਵਜੇ ਦੁਕਾਨ ਵਧਾ ਕੇ ਗਏ?
ਅਸੀਂ ਅੱਠ ਵਜੇ ਦੁਕਾਨ ਵਧਾਈ ਸੀ ਜੀ, ਸਵੇਰੇ ਨੌਂ ਵਜੇ ਆ ਕੇ ਖੋਲਣ ਲੱਗੇ ਸੀ, ਆ ਕੇ ਦੇਖਿਆ ਤੇ ਏਸੀ ਚੋਰੀ ਹੋਇਆ ਹੈ, ਕੋਈ ਲਾਹ ਕੇ ਲੈ ਗਏ ਜੀ।
ਕੋਈ ਸੀਸੀਟੀਵੀ ਵਗੈਰਾ ਲੱਗਿਆ ਕੈਮਰਾ?
ਨਹੀਂ, ਇੱਥੇ ਸਾਡੇ ਮਾਰਕੀਟ ਦਾ ਕੋਈ ਨਹੀਂ ਹੈਗਾ, ਬਾਕੀ ਉਹ ਅੱਗੇ ਪਿੱਛੇ ਕਿਤੇ ਨਾ ਕਿਤੇ ਲੋ ਜ਼ਰੂਰ ਲੱਗੇ ਹੋਣਗੇ ਜੀ। ਮੰਗ ਕਰਦੇ ਆ ਪ੍ਰਸ਼ਾਸਨ ਤੋਂ ਇਹੀ ਹੈ ਵੀ ਚੋਰਾਂ ਨੂੰ ਫੜਿਆ ਜਾਵੇ ਤੇ ਸਾਡਾ ਸਮਾਨ ਵਾਪਸ ਕਰਾਇਆ ਜਾਵੇ ਜੀ।
ਪੁਲਿਸ।
ਸਾਡੇ ਕੋਲੇ ਹੁਣੇ ਹੁਣੇ ਇੰਦਰਜੀਤ ਸਿੰਘ ਕੰਪਲੇਂਟ ਦੇ ਕੇ ਗਏ ਨੇ ਵੀ ਦੁਕਾਨ ਦੇ ਬਾਹਰ ਲੱਗਿਆ ਜਿਹੜਾ ਆਊਟਰ ਸੀਗਾ ਏਸੀ ਦਾ, ਉਹ ਰਾਤੀ ਕਿਸੇ ਨਾਮਾਲੂਮ ਵਿਅਕਤੀ ਨੇ ਚੋਰੀ ਕਰ ਲਿਆ। ਇਸ ਸੰਬੰਧੀ ਅਸੀਂ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਜਲਦੀ ਬੰਦਿਆਂ ਨੂੰ ਟਰੇਸ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਸਰਦੀ ਦੇ ਮੌਸਮ ਤਾਂ ਇਹੀ ਆ ਵੀ ਆਪਣੇ ਅ, ਲਾਈਟਾਂ ਵਗੈਰਾ ਲਾ ਕੇ ਰੱਖਣ ਦੁਕਾਨਾਂ ਦੇ ਮੂਹਰੇ ਅਤੇ ਸੀ ਸੀਸੀਟੀਵੀ ਕੈਮਰੇ ਲਾਉਣ ਵੱਧ ਤੋਂ ਵੱਧ। ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਹੀ ਫਾਇਦਾ, ਠੀਕ ਹੈ, ਤਾਂ ਕਿ ਬੰਦੇ ਦੀ ਸ਼ਨਾਖਤ ਜਲਦੀ ਹੋ ਸਕੇ।